ਵਰਗੇ ਹੈਪੀ ਹੋਣੀ, ਮੇਰੇ ਹੋਣੀ, ਵੱਡਾ ਮਾਣ ਕਰਦੇ ਆ। ਆ ਜਾ ਭਾਈ।
ਆਓ ਸ੍ਰੀ ਚਮਕੌਰ ਸਾਹਿਬ ਵਾਲਾ ਮੁੰਡਾ, ਹਰੀਪੁਰ ਕਮੇਟੀ ਵਾਲੇ ਮੁੰਡੇ ਕਹਿੰਦੇ ਜੈਜੀ ਹੁਣੀ, ਜੈਜੀ ਕਕੌਟ, ਐਨ ਕਹਿੰਦੇ ਨਰੈਣੇ ਹੁਣੀ ਤੇ ਜੈਜੀ ਹੁਣੀ ਸਾਡੇ ਮਾਣ ਕਰਦੇ ਆ ਵੀਰ। ਇਹਨਾਂ ਦਾ ਧੰਨਵਾਦ ਆ, ਵੱਡਾ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਤੇ।
ਲੱਕੀ ਪੰਪ ਸ੍ਰੀ ਚਮਕੌਰ ਸਾਹਿਬ, ਲੱਕੀ ਪੰਪ ਸ੍ਰੀ ਚਮਕੌਰ ਸਾਹਿਬ ਵਾਲਾ ਸਾਡਾ ਭਰਾ, ਕਹਿੰਦੇ ਉਹਦੇ ਵੱਲੋਂ ਤਿਆਰ ਕੀਤਾ ਹੋਇਆ। ਉਹ ਕਹਿੰਦੇ ਜੇ ਕੰਬਾਈ ਵਾਲਾ ਕਹਿੰਦਾ ਜੇ ਦੋ ਗੇੜੇ ਪੂਰੇ ਕਰਦਾ ਤਾਂ 500 ਰੁਪਈਆ ਬਿੰਦੇ ਦੇ ਲਈ ਗੱਡੀਆਂ। ਜੇ ਕੰਬਾਈ ਵਾਲੇ ਵੱਲੋਂ ਮਾਨ ਸਨਮਾਨ ਰੱਖਿਆ। ਬਿੰਦੇ ਆਪਣਾ ਬਿੰਦੇ ਤੇਰਾ, ਬਿੰਦੇ ਆਪਣਾ ਤੇਰਾ ਬਿੰਦਾ ਲਾ ਕੇ
ਆਓ ਦਿਲਬਰ ਜਾਨੀ, ਦਿਲਬਰ ਜਾਨੀ ਮੇਰੇ ਵੀਰੋ।
500 ਜੋਤ ਕੰਬਾਈ ਵੱਲੋਂ ਬਿੰਦੇ ਲਈ ਪੁੱਛ ਗਿਆ। ਹਰੀਪੁਰ ਵਾਲਾ ਚੈਨੀ, ਆਹ ਦੇਖ ਨਜ਼ਾਰਾ, ਬਿੰਦੇ ਨਾਲ ਯਾਰੀ ਆ। ਲਓ ਸਾਹਮਣੇ, ਆਏ ਹਾਏ ਹਾਏ, ਆ ਖਿੱਚ ਲਾ,
ਓ ਖਿੱਚ ਲਾ ਮੁੰਡਿਆ, ਓ ਬੱਲੇ ਬੱਲੇ,
ਓ ਥੱਲੇ ਥੱਲੇ,
ਓ ਸ਼ਾਬਾ ਸ਼ਾਬਾ, ਹੁੱਲੇ ਹੁਲਾਰੇ।
ਇਹ ਕਹਿੰਦੇ ਬੱਲੇ ਦੇ
ਸਾਹਿਬ।
ਬਿੰਦੇ ਦੇ ਲਈ 500 ਪੁੱਜ ਗਿਆ ਜੀ। ਜਸਨ ਵੱਲੋਂ ਬਿੰਦੇ ਦੇ ਲਈ 500, ਲੱਕੀ ਡੀਜ਼ਲ ਪੰਪ ਸ੍ਰੀ ਚਮਕੌਰ ਸਾਹਿਬ।
ਉਹ ਬੇਲਟ ਖੁੱਲ ਗਏ ਮੂਹਰੋਂ।
ਉੱਥੇ ਸਮੁੱਚੀ ਟੀਮ ਦੇ ਕਰਕੇ ਰਵਾਨੀ ਪਾਓ ਜੀ, ਪਾਓ।
1:45 ਚ ਆ ਗਿਆ।
ਉਰੇ ਆ ਜਾ ਭਾਈ, ਉਰੇ ਆ ਜਾ। ਤੇਜੀ, ਤੇਜੀ ਮੇਰੇ ਕੋਲ ਆ ਜਾ। ਉਰੇ ਆ ਜਾ ਭਾਈ।
ਉਹਦੀ ਟਾਈਮਿੰਗ ਦੱਸਣੀ ਪਊ।